ਹਾਂਜੀ, ਇੱਕ ਰੁੱਖ ਸੌ ਸੁੱਖ। ਅਸੀਂ ਦੇਖ ਰਹੇ ਹਾਂ ਇੱਕ ਵਧੀਆ ਖੇਡ ਗਰਾਊਂਡ ਦਾ ਨਜ਼ਾਰਾ। ਦੇਖੋ, ਕਿੰਨੇ ਵੱਡੇ ਵੱਡੇ ਰੁੱਖ ਲਗਾਏ ਹੋਏ ਹਨ। ਇਸ ਤਰ੍ਹਾਂ ਦੇ ਵੱਡੇ ਪਿੱਪਲ, ਬੋਹੜ, ਟਾਹਲੀਆਂ ਸਾਨੂੰ ਖੇਡ ਗਰਾਉਂਡਾ ਵਿੱਚ ਲਗਾਉਣੀਆਂ ਚਾਹੀਦੀਆਂ ਹਨ। ਇਹਨਾਂ ਦੇ ਥੱਲੇ ਅਸੀਂ ਦੇਖਦੇ ਹਾਂ, ਜਦੋਂ ਖੇਡਾਂ ਹੁੰਦੀਆਂ ਹਨ, ਬਹੁਤ ਹੀ ਕਾਰਾਂ, ਬਹੁਤ ਹੀ ਰੇਹੜੀਆਂ ਗੋਲ ਗੱਪਿਆਂ ਦੀਆਂ, ਭਟੂਰਿਆਂ ਦੀਆਂ, ਕੁਲਫੀਆਂ ਦੀਆਂ ਲੱਗਦੀਆਂ ਹਨ ਅਤੇ ਕਈਆਂ ਨੂੰ ਇਹਨਾਂ ਦਰੱਖਤਾਂ ਥੱਲੇ ਖੜ੍ਹ ਕੇ ਰੁਜ਼ਗਾਰ ਮਿਲਦਾ ਹੈ। ਅਤੇ ਬੱਚੇ ਜਦੋਂ ਬੱਚਿਆਂ ਨੂੰ ਖਿਡਾਉਣ ਆਉਂਦੇ ਇਸ ਗਰਾਊਂਡ ਵਿੱਚ, ਬੱਚੇ ਇਹਨਾਂ ਪਿੱਪਲਾਂ ਬੋਹੜਾਂ ਦੀ ਛਾਵੇਂ ਬਹਿੰਦੇ ਹਨ, ਭਰਪੂਰ ਆਕਸੀਜਨ ਪ੍ਰਾਪਤ ਕਰਦੇ ਹਨ। ਦੇਖੋ, ਇੱਕ ਨਹੀਂ, ਸੌਆਂ ਦੀ ਗਿਣਤੀ ਵਿੱਚ ਇੱਥੇ ਰੁੱਖ ਲੱਗੇ ਹੋਏ ਹਨ। ਇਸ ਖੇਡ ਗਰਾਉਂਡਾ ਵਿੱਚ ਜਗ੍ਹਾ ਵੀ ਹੁੰਦੀ ਆ ਰੁੱਖ ਲਗਾਉਣ ਲਈ ਅਤੇ ਰੁੱਖ ਖੇਡ ਗਰਾਉਂਡਾਂ 'ਤੇ ਮਿਸ਼ਨ ਹੈ, ਇੱਥੇ ਵੱਧ ਤੋਂ ਵੱਧ ਰੁੱਖ ਲਗਾਓ ਅਤੇ ਵਾਤਾਵਰਨ ਬਚਾਓ ਮੁਹਿੰਮ ਨੂੰ ਬੁਲੰਦੀਆਂ 'ਤੇ ਲੈ ਕੇ ਜਾਇਆ ਜਾਵੇ ਅਤੇ ਇਸ ਤਰ੍ਹਾਂ ਵਾਤਾਵਰਨ ਆਪਾਂ ਪੰਜਾਬ ਦਾ ਸ਼ੁੱਧ ਕਰ ਸਕਦੇ ਹਾਂ। ਹਰਿਆ ਭਰਿਆ ਦੇਖੋ ਕਿਤਨੇ ਰੁੱਖ ਨੇ, ਵੱਡੇ ਵੱਡੇ ਰੁੱਖ ਨੇ। ਵੱਡੇ ਵੱਡੇ ਰੁੱਖ ਲਗਾ ਕੇ ਵਾਤਾਵਰਨ ਨੂੰ ਬਚਾਇਆ ਜਾ ਸਕਦਾ ਹੈ, ਜੋ ਆਪਣਾ ਗੰਧਲਾ ਹੋਇਆ ਹੈ, ਹੋ ਚੁੱਕਿਆ ਹੈ, ਉਸ ਨੂੰ ਬਚਾਉਣ।